ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ, 92 ਮਾਡਲ ਟਰੈਕਟਰ ਆ, ਫੁੱਲ ਮੋਡੀਫਾਈ ਆ, ਰੇਟ ਆ 2,20,000। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਚਾਰੋਂ ਟਾਇਰ ਨਵੇਂ, ਫਾਈਬਰ ਵਾਲੀ ਹੁੱਡ ਲੱਗੀ ਆ, ਮਗਰਾੜ ਨਵੇਂ, 2K ਦਾ ਪੇਂਟ ਆ, 50 ਹਾਰਸ ਪਾਵਰ ਆ ਵੀਰੇ। Phone number 6283799416। Area Raiya Beas, district Amritsar. 1992 model ਆ, ਰੇਟ 2,25,000 ਰੇਟ ਆ ਵੀਰੇ, ਮੌਕੇ ਤੇ ਮਾਣ ਤਾਣ ਹੋ ਜੂ। ਫੁੱਲ ਮੋਡੀਫਾਈ ਹੋਇਆ, ਵੇਖ ਸਕਦੇ ਵੀਰੇ, 2K ਦਾ ਪੇਂਟ, ਸਾਰੀ ਅਸੈਸਰੀ ਨਵੀਂ ਲੱਗੀ ਹੈ। ਫੋਨ ਨੰਬਰ 6283799416 ਜੀ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ, ਪੰਜਾਬ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਵਡਾਲਾ।